ਨਮਸਕਾਰ, akashvani ਜਲੰਧਰ ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਅੰਤਰਰਾਸ਼ਟਰੀ ਪ੍ਰਵਾਸੀ ਦਿਵਸ ਸਮੇਤ ਵੱਖ-ਵੱਖ ਵਿਸ਼ਿਆਂ ਬਾਰੇ ਡਾਕਟਰਾਂ ਅਤੇ ਮਾਹਰਾਂ ਨਾਲ ਕੀਤੀ ਗੱਲਬਾਤ। ਅੰਤਰਰਾਸ਼ਟਰੀ ਪ੍ਰਵਾਸੀ ਦਿਵਸ ਹਰ ਸਾਲ ਅਠਾਰਾਂ ਦਸੰਬਰ ਨੂੰ ਪ੍ਰਵਾਸੀਆਂ ਦੇ ਅਧਿਕਾਰਾਂ ਦੀ ਰੱਖਿਆ ਕਰਨ, ਉਹਨਾਂ ਦੇ ਯੋਗਦਾਨ ਨੂੰ ਮਾਨਤਾ ਦੇਣ ਅਤੇ ਪ੍ਰਵਾਸ ਨਾਲ ਸੰਬੰਧਿਤ ਮੁੱਦਿਆਂ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਮਨਾਇਆ ਜਾਂਦਾ ਹੈ। ਇਸ ਬਾਰੇ ਸੰਬੰਧਿਤ ਅਧਿਕਾਰੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ।
ਮੇਰਾ ਨਾਮ ਗੀਤਿਕਾ ਸਿੰਘ ਹੈ ਜੀ, ਮੈਂ ਏਡੀਸੀ ਮੋਹਾਲੀ ਹਾਂ। ਠੰਡ ਦਾ ਮੌਸਮ ਹੈ, ਖਾਸ ਕਰਕੇ ਇਹਦੇ ਵਾਸਤੇ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਉਹਨਾਂ ਕੋਲੇ ਸਾਰੀਆਂ ਫੈਸਿਲਿਟੀਜ਼ ਹੋਣ। ਠੰਡ ਦੇ ਵਿੱਚ ਜਿਹੜੇ ਉਹ ਜਿੱਥੇ ਜਿੱਥੇ ਕੰਮ ਕਰਦੇ ਨੇ, ਚਾਹੇ ਉਹਨਾਂ ਦੇ ਜਿਹੜੇ ਵੀ ਇੰਪਲੋਇਰਸ ਨੇ, ਉਹ ਇਨਸ਼ੋਰ ਕਰ ਰਹੇ ਹਾਂ ਕਿ ਉਹਨਾਂ ਦਾ ਠੰਡ ਤੋਂ ਬਚਾਅ ਹੋਵੇ, ਕੋਈ ਮੈਡੀਕਲ ਅਸਿਸਟੈਂਸ ਚਾਹੀਦੀ ਹੈ ਉਹਦੇ ਵਾਸਤੇ। ਸਕੂਲਾਂ ਵਿੱਚ ਕੰਪੀਟੀਸ਼ਨ ਵਗੈਰਾ ਕਰ ਰਹੇ ਹੈਗੇ ਆ, ਬੱਚਿਆਂ ਨੂੰ ਅਵੇਅਰ ਕਰ ਰਹੇ ਹਾਂ, ਕਿਉਂਕਿ ਆਪਾਂ ਦੇਖਿਆ ਕਿ ਹਰ ਆਪਣੀ ਜਿਹੜੀ ਵੀ ਕੋਈ ਸਰਵਿਸ ਹੈਗੀ ਉਹਦੇ ਵਿੱਚ ਮਾਈਗ੍ਰੈਂਟ ਲੇਬਰਸ ਦਾ ਬਹੁਤ ਵੱਡਾ ਯੋਗਦਾਨ ਹੈਗਾ।
ਮੈਂ ਮਨਜੀਤ ਪੁਰੀ, ਜ਼ਿਲ੍ਹਾ ਭਾਸ਼ਾ ਅਫਸਰ ਫਰੀਦਕੋਟ। ਦੁਨੀਆ ਭਰ ਦੇ ਇਤਿਹਾਸ ਦੇ ਵਿੱਚ ਪ੍ਰਵਾਸ ਕਰਕੇ ਹੋਰ ਥਾਵਾਂ 'ਤੇ ਵਸਣ ਵਾਲੇ ਲੋਕਾਂ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਸੋ ਪ੍ਰਵਾਸੀਆਂ ਦੀਆਂ ਆਪਦੀਆਂ ਦਿੱਕਤਾਂ, ਸਮੱਸਿਆਵਾਂ ਹੁੰਦੀਆਂ ਨੇ। ਉਹਨਾਂ ਸਮੱਸਿਆਵਾਂ ਦੇ ਹੱਲ ਲਈ, ਉਹਨਾਂ ਦੇ ਅਧਿਕਾਰਾਂ ਦੀ ਰੱਖਿਆ ਲਈ ਇਹ ਦਿਨ ਜਿਹੜਾ ਹੈਗਾ ਦੁਨੀਆ ਭਰ ਦੇ ਵਿੱਚ ਮਨਾਇਆ ਜਾਂਦਾ।
Punjab ਭਰ ਵਿੱਚ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀਆਂ ਵੱਲੋਂ ਨੌਜਵਾਨ ਨਸ਼ਿਆਂ ਖਿਲਾਫ ਮੁਹਿੰਮ ਤਹਿਤ ਸਕੂਲਾਂ, ਕਾਲਜਾਂ ਅਤੇ ਹੋਰਨਾਂ ਵਿੱਦਿਅਕ ਅਦਾਰਿਆਂ 'ਚ ਵੱਧ ਤੋਂ ਵੱਧ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਬਾਰੇ ਸੰਬੰਧਿਤ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀਆਂ ਦੇ ਅਧਿਕਾਰੀਆਂ ਵੱਲੋਂ ਲਗਾਤਾਰ ਪ੍ਰੋਗਰਾਮ ਵੀ ਕੀਤੇ ਜਾ ਰਹੇ ਨੇ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਸਕੱਤਰ ਹਿਮਾਂਸ਼ੂ ਅਰੋੜਾ ਅਤੇ ਗੁਰਦਾਸਪੁਰ ਤੋਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਸਕੱਤਰ ਹਰਪ੍ਰੀਤ ਸਿੰਘ ਨੇ ਨਸ਼ਿਆਂ ਖਿਲਾਫ ਚੱਲ ਰਹੀ ਮੁਹਿੰਮ ਬਾਰੇ ਜਾਣਕਾਰੀ ਦਿੱਤੀ।
ਸਾਡੀ ਨਵੀਂ ਪੀੜ੍ਹੀ ਸਾਡੇ ਭਵਿੱਖ ਦਾ ਆਧਾਰ ਹੈ, ਪਰ ਨਸ਼ਾ ਇਸ ਭਵਿੱਖ ਨੂੰ ਖੋਖਲਾ ਕਰ ਰਿਹਾ ਹੈ। ਨਸ਼ੇ ਸਿਰਫ ਇੱਕ ਵਿਅਕਤੀ ਨੂੰ ਨਹੀਂ, ਪਰ ਸਾਡੇ ਪਰਿਵਾਰ, ਸਾਡੇ ਸਮਾਜ ਨੂੰ ਤਬਾਹ ਕਰਦੇ ਹਨ। ਅਸੀਂ ਸਭ ਮਿਲ ਕੇ ਇਹ ਫੈਸਲਾ ਕਰੀਏ ਕਿ ਆਪਣੇ ਘਰਾਂ, ਗਲੀਆਂ ਅਤੇ ਪਿੰਡਾਂ ਨੂੰ ਨਸ਼ਾ ਮੁਕਤ ਬਣਾਵਾਂਗੇ। ਨਸ਼ਿਆਂ ਤੋਂ ਦੂਰ ਰਹਿਣਾ ਹੀ ਨਹੀਂ, ਬਲਕਿ ਹੋਰਾਂ ਨੂੰ ਵੀ ਇਸ ਬੁਰਾਈ ਤੋਂ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ।
ਅੱਜ ਅਸੀਂ ਇਹ ਵਾਕਾਥਨ ਦਾ ਅਰੇਂਜਮੈਂਟ ਕੀਤਾ ਸੀਗਾ। ਸਾਡੀ ਮੰਥ ਲੌਂਗ ਜਿਹੜੀ ਕੈਂਪੇਨ ਚੱਲ ਰਹੀ ਆ ਯੂਥ ਅਗੇਂਸਟ ਡਰੱਗਸ। ਤੇ ਪਹਿਲੇ ਹਫਤੇ ਦੇ ਵਿੱਚ ਅਸੀਂ ਯੂਥ ਐਂਡ ਕਮਿਊਨਿਟੀ ਦਾ ਕੀਤਾ ਸੀਗਾ, ਉਹਦੇ 'ਚ ਸਕੂਲਸ ਅਤੇ ਕਮਿਊਨਿਟੀ ਨੂੰ ਲੈ ਕੇ ਪ੍ਰੋਗਰਾਮ ਕੀਤੇ, ਸੈਮੀਨਾਰ ਕੀਤੇ, ਅਵੇਅਰਨੈਸ ਕਰਵਾਈ। ਅੱਜ ਸੈਕੰਡ ਵੀਕ ਦੇ ਵਿੱਚ ਸਾਡਾ ਵਾਕਾਥਨ ਸੀਗਾ। ਸਾਰੇ ਜੁਡੀਸ਼ੀਅਲ ਅਫੀਸਰਾਂ ਨੇ ਆਪਣਾ ਸਮਾਜਿਕ ਦਾਇਤਵ ਸਮਝਦਿਆਂ ਹੋਇਆਂ ਅੱਜ ਇਹਦੇ ਵਿੱਚ ਪਾਰਟੀਸਪੇਟ ਕੀਤਾ। ਅਸੀਂ ਅਸੀਂ ਇਹ ਜਿਹੜੀ ਕੈਂਪੇਨ ਆ, ਅੱਜ ਸਾਡੇ ਮਿਡ ਦੇ ਵਿੱਚ ਹੈਗੀ ਆ ਤੇ ਇਹ ਛੇ ਜਨਵਰੀ ਤੱਕ ਚੱਲੇਗੀ। ਅੱਗੇ ਪ੍ਰੋਗਰਾਮ ਹੋਰ ਉਲੀਕੇ ਹੋਏ ਨੇ, ਉਹ ਸਾਰੇ ਉਸ ਪ੍ਰੋਗਰਾਮ ਤੇ ਤੈਅ ਪ੍ਰੋਗਰਾਮ ਤੱਕ ਚੱਲ ਰਹੇ।
ਇਸੇ ਤਰ੍ਹਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਲੋਕਾਂ ਦਾ ਕੀ ਆਖਣਾ ਹੈ, ਆਓ ਸੁਣਦੇ ਹਾਂ।
ਮੈਂ Gurpreet Kaur, C J M, District Legal Services Authority Faridkot ਵੱਲੋਂ ਤੁਹਾਨੂੰ ਇਹ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਵੱਲੋਂ ਅਪਰੂਵ ਕੀਤੀ ਗਈ ਇੱਕ ਕੈਂਪੇਨ ਨਸ਼ਾ ਮੁਕਤ ਪੰਜਾਬ ਛੇ ਦਸੰਬਰ ਤੋਂ ਲੈ ਕੇ ਛੇ ਜਨਵਰੀ ਤੱਕ ਚਲਾਈ ਜਾ ਰਹੀ ਹੈ। ਇਹ ਮੁਹਿੰਮ Punjab State Legal Services Authority ਅਤੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸ਼੍ਰੀ ਸੰਜੀਵ ਜੋਸ਼ੀ ਜੀ ਦੀ ਰਹਿਨੁਮਾਈ ਹੇਠ ਚਲਾਈ ਜਾ ਰਹੀ ਹੈ। ਇਸ ਮੁਹਿੰਮ ਦੇ ਅੰਦਰ ਅਸੀਂ ਵੱਧ ਤੋਂ ਵੱਧ ਇਹ ਚਾਹੁੰਦੇ ਹਾਂ ਕਿ ਨਸ਼ਾ ਮੁਕਤ ਪੰਜਾਬ ਬਣਾਈਏ ਤੇ ਵੱਧ ਤੋਂ ਵੱਧ ਲੋਕਾਂ ਨੂੰ ਉਸ ਚੀਜ਼ ਲਈ ਅਸੀਂ ਅਵੇਅਰ ਕਰ ਸਕੀਏ ਕਿ ਸਭ ਨੂੰ ਇਹਨਾਂ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ।
ਭਗਵਾਨ ਦਾਸ ਗੁਪਤਾ, ਪੈਰਾ ਲੀਗਲ ਵਲੰਟੀਅਰ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਪਟਿਆਲਾ। ਨੌਜਵਾਨਾਂ ਨੂੰ ਜਾਗਰੂਕ ਕਰਨ ਦੇ ਲਈ ਨਸ਼ਿਆਂ ਪ੍ਰਤੀ ਮਿਡਲ ਸਕੂਲਾਂ 'ਚ, ਹਾਈ ਸਕੂਲਾਂ 'ਚ ਔਰ ਇਸ ਤੋਂ ਇਲਾਵਾ ਸੀਨੀਅਰ ਸੈਕੰਡਰੀ ਸਕੂਲਾਂ 'ਚ, ਕਾਲਜਾਂ, ਯੂਨੀਵਰਸਿਟੀਆਂ 'ਚ, ਪਿੰਡਾਂ ਦੀਆਂ ਸੱਥਾਂ ਦੇ ਵਿੱਚ ਵੀ ਜਾ ਕੇ ਜਿਹੜਾ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ।
ਮੈਂ ਐਡਵੋਕੇਟ ਗੁਰਪ੍ਰੀਤ ਕੌਰ, ਡੀਐਲਐਸਏ ਮੋਹਾਲੀ ਖਰੜ। ਜਿਹੜੇ ਨਸ਼ੇ ਵਿਰੁੱਧ ਅਸੀਂ ਕਰ ਰਹੇ ਹਾਂ, ਅਸੀਂ ਜਦੋਂ ਸਕੂਲ 'ਚ ਕੈਂਪਿੰਗ ਕਰੀਦਾ, ਉੱਥੇ ਜਾ ਕੇ ਦੱਸੀਦਾ ਹੁੰਦਾ ਕਿ ਬੱਚਿਆਂ ਦੇ ਜਿਹੜੇ ਸਰੀਰ ਆ, ਸਰੀਰ ਦਾ ਕੰਪੈਰੀਜ਼ਨ ਕਰੀਦਾ ਵੀ ਜਿਹੜੇ ਨਸ਼ੇ ਕਰਦੇ ਆ ਉਹਨਾਂ ਦੇ ਕਿਸ ਤਰ੍ਹਾਂ ਸਰੀਰ ਹੋ ਜਾਂਦੇ ਆ, ਕੋਈ ਐਨਰਜੀ ਨਹੀਂ ਹੁੰਦੀ ਉਹਨਾਂ ਦੇ ਵਿੱਚ, ਜਿਹੜੀਆਂ ਨਸਾਂ ਹੁੰਦੀਆਂ ਉਹ ਦਿਖਦੀਆਂ ਨੇ। ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਅਸੀਂ ਕੰਪੈਰੀਜ਼ਨ ਕਰਕੇ ਦੱਸਦੇ ਹਾਂ ਜੀ ਉਹਨਾਂ ਨੂੰ। ਬੱਚੇ ਕਾਫੀ ਕੁਝ ਪੁੱਛਦੇ ਵੀ ਹੈਗੇ ਨੇ ਕਿ ਕਿਸ ਤਰ੍ਹਾਂ ਅਸੀਂ ਉਹਨਾਂ ਦੀ ਪਹਿਚਾਣ ਕਿਸ ਤਰ੍ਹਾਂ ਕਰ ਸਕੀਏ ਵੀ ਜਿਹੜਾ ਸਾਨੂੰ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ, ਅਸੀਂ ਕਿਸ ਤਰ੍ਹਾਂ ਪਹਿਚਾਣ ਕਰੀਏ। ਉਹਨਾਂ ਨੂੰ ਦੱਸੀਦਾ ਵੀ ਆ ਵੀ ਜਿਹੜੇ ਨਸ਼ੇ ਕਰਦੇ ਆ, ਬੋਲਣ ਦਾ ਅੰਦਾਜ਼ ਆ, ਲਹਿਜਾ ਉਹ ਕਿਸ ਤਰ੍ਹਾਂ ਹੈ, ਜਿਹੜਾ ਨਹੀਂ ਨਸ਼ਾ ਕਰਦਾ ਉਹਦਾ ਕਿਸ ਤਰ੍ਹਾਂ ਦਾ ਲਹਿਜਾ ਹੈ, ਔਰ ਜੋ ਉਹ ਕੁਐਸਚਨ ਪੁੱਟ ਕਰਨਗੇ ਅੱਗੇ ਤੋਂ ਕੀ ਕਰਨਗੇ, ਜਿਹੜਾ ਉਹਨਾਂ ਦਾ ਜਵਾਬ ਆ ਉਹ ਕਿਸ ਤਰ੍ਹਾਂ ਆਏਗਾ, ਉਹ ਸਾਰਾ ਕੌਨਫੀਡੈਂਸ ਨਾਲ ਉਹ ਕੌਣ ਦੇ ਸਕਦਾ ਵੀ ਅਸੀਂ ਨਸ਼ੇ ਨਹੀਂ ਕਰਦੇ ਜਾਂ ਕਰਦੇ ਆ। ਇਹ ਸਾਰਾ ਬੱਚਿਆਂ ਨੂੰ ਫਰਕ ਦੱਸੀਦਾ ਜੀ ਉੱਥੇ ਜਾ ਕੇ।
ਪੰਜਾਬ 'ਚ ਠੰਡ ਦਿਨੋ ਦਿਨ ਵੱਧ ਰਹੀ ਹੈ। ਇਸ ਦੇ ਮੱਦੇਨਜ਼ਰ ਸਿਹਤ ਦਾ ਖਿਆਲ ਰੱਖਣਾ ਵਧੇਰੇ ਲਾਜ਼ਮੀ ਹੋ ਜਾਂਦਾ ਹੈ। akashvani ਜਲੰਧਰ ਦੇ ਸਮਾਚਾਰ ਸੇਵਾ ਵਿਭਾਗ ਨੇ ਲੋਕਾਂ, ਖਾਸ ਕਰ ਬੱਚਿਆਂ ਤੇ ਬਜ਼ੁਰਗਾਂ ਨੂੰ ਠੰਡ ਤੋਂ ਬਚਾਅ ਬਾਰੇ ਨੁਕਤੇ ਜਾਣਨ ਲਈ ਡਾਕਟਰਾਂ ਅਤੇ ਮਾਹਰਾਂ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕੀ ਆਖਣਾ ਹੈ, ਆਓ ਜਾਣਦੇ ਹਾਂ।
ਡਾਕਟਰ ਗਗਨ ਧਵਨ ਹੈ ਜੀ, ਮੇਰਾ ਖਰੜ ਵਿੱਚ ਹੋਸਪਿਟਲ ਹੈ। ਪਿਛਲੇ ਅਠਾਰਾਂ ਸਾਲਾਂ ਤੋਂ ਮੈਂ ਪ੍ਰੈਕਟਿਸ ਕਰ ਰਿਹਾ। ਧਵਨ ਨਿਊਰੋਥੈਰੇਪੀ ਨਾਮ ਦਾ ਸੈਂਟਰ ਹੈ ਖਰੜ 'ਚ। ਨਿਊਰੋਥੈਰੇਪੀ ਵਿੱਚ ਬਿਨਾਂ ਦਵਾਈ ਤੋਂ ਇਲਾਜ ਕਰਦੇ ਆ। ਅੱਜ ਕੱਲ੍ਹ ਮੈਡੀਸਨ ਦਾ ਜ਼ਿਆਦਾ ਹੋ ਗਿਆ, ਜਿਵੇਂ ਕਿ ਦਵਾਈਆਂ ਦਾ ਕੁਝ ਵੀ ਥੋੜਾ ਬਹੁਤਾ ਜ਼ੁਕਾਮ, ਖਾਂਸੀ, ਬੁਖਾਰ, ਸਰਦੀ ਲੱਗਦੀ ਆ, ਅਸੀਂ ਝੱਟ ਦੇ ਬੱਚੇ ਨੂੰ ਫਟਾਫਟ ਦਵਾਈ, ਐਂਟੀਬਾਇਓਟਿਕਸ ਵਗੈਰਾ ਦੇ ਦਿੰਦੇ ਆ। ਸਾਰੇ ਪੇਰੈਂਟਸ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਪਹਿਲਾਂ ਆਪਣੀ ਪੁਰਾਣੀਆਂ ਹੋਮ ਰੈਮੇਡੀਜ਼, ਦੇਸੀ ਇਲਾਜ ਵੱਲ ਜਾਣਾ ਚਾਹੀਦਾ, ਜਿਹਦੇ ਨਾਲ ਕਿ ਬੱਚੇ ਦੀ ਇਮਿਊਨਿਟੀ ਨਾ ਘਟੇ। ਤੇ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਆਪਾਂ ਦੇਸੀ ਨੁਸਖੇ ਜੋ ਪੁਰਾਣੇ ਆਪਣੇ ਚੱਲਦੇ ਆ ਰਹੇ ਆ, ਕਿਤਾਬਾਂ ਵਿੱਚ ਦਾਦੀਆਂ ਨਾਨੀਆਂ ਨੇ ਦੱਸੇ ਹੋਏ ਆ ਜੀ, ਉਹਨਾਂ ਨੂੰ ਮੰਨਣਾ ਚਾਹੀਦਾ।
ਸੀਨੀਅਰ ਕੰਸਲਟੈਂਟ ਆਰਥੋਪੈਡਿਕਸ ਫਰੀਦਕੋਟ ਤੋਂ। ਆਪਣੇ ਪੰਜਾਬ ਵਿੱਚ ਠੰਡ ਬਹੁਤ ਪੈਂਦੀ ਹੈ, ਕੋਹਰਾ ਬਹੁਤ ਹੁੰਦਾ ਹੈ ਤੇ ਉੱਪਰੋਂ ਹਵਾ ਵੀ ਮਾੜੀ ਹੈ। ਆਪਾਂ ਬਾਹਰ ਸੈਰ ਕਰਨ ਵੀ ਨਹੀਂ ਜਾ ਸਕਦੇ। ਇਸ ਕਰਕੇ ਆਪਣੇ ਕਮਰੇ ਨੂੰ ਗਰਮ ਰੱਖੋ, ਸਵੇਰੇ ਉੱਠ ਕੇ ਹਲਕੀ ਹਲਕੀ ਸਟ੍ਰੈਚਿੰਗ ਐਕਸਰਸਾਈਜ਼ ਕਰੋ, ਸਾਰੇ ਜੋੜ ਹਿਲਾਓ, ਥੋੜਾ ਬਹੁਤ ਕਮਰੇ ਵਿੱਚ ਹੀ ਤੁਰੋ ਫਿਰੋ ਜਾਂ ਆਪਣੇ ਘਰ ਦੇ ਵਿਹੜੇ ਵਿੱਚ ਤੁਰ ਸਕਦੇ ਹੋ। ਮੈਂ ਸਾਰੇ ਪੰਜਾਬ ਦੇ ਆਪਣੇ ਵੀਰਾਂ, ਭੈਣਾਂ, ਭਰਾਵਾਂ ਨੂੰ ਇਹ ਮੈਸੇਜ ਜ਼ਰੂਰ ਦੇਣਾ ਚਾਹਾਂਗਾ ਕਿ ਠੰਡ ਵਿੱਚ ਆਪਣਾ ਖਿਆਲ ਰੱਖੋ।
ਸਰਦੀਆਂ ਦੇ ਮੌਸਮ ਦੇ ਵਿੱਚ ਅੱਜ ਕੱਲ੍ਹ ਸਾਹ ਦੇ ਮਰੀਜ਼ ਜਿਹੜੇ ਨੇ ਉਹ ਬਹੁਤ ਜ਼ਿਆਦਾ ਖਰਾਬ ਸਥਿਤੀ ਵਿੱਚ ਆ ਰਹੇ ਨੇ। ਜਿਹੜੇ ਤਾਂ ਬਜ਼ੁਰਗ ਨੇ ਜਾਂ ਬੱਚੇ ਨੇ, ਉਹਨਾਂ ਨੂੰ ਮੈਂ ਸਲਾਹ ਦੇਣਾ ਚਾਹੁੰਦਾ ਕਿ ਤੁਸੀਂ ਠੰਡ ਤੋਂ ਬਚੋ, ਗਰਮ ਕੱਪੜੇ ਪਾ ਕੇ ਰੱਖੋ, ਠੰਡਾ ਪਾਣੀ ਨਾ ਪੀਓ, ਕੋਲਡ ਡਰਿੰਕ ਨਾ ਪੀਓ, ਧੂਲ ਮਿੱਟੀ ਤੋਂ, ਠੰਡ ਤੋਂ ਤੁਸੀਂ ਬਚਾਅ ਰੱਖੋ। ਔਰ ਹਾਰਟ ਵਾਲੇ ਮਰੀਜ਼ਾਂ ਜਿਹੜੇ ਦੇਖ ਰਹੇ ਆਪਾਂ ਕਿ ਹਾਰਟ ਦੀ ਦਿੱਕਤ ਆ ਰਹੀ ਲੋਕਾਂ ਨੂੰ, ਜਾਂ ਸਾਹ ਲੈਣ ਦੇ ਦਮਾ ਹੈ, ਅਸਥਮਾ ਹੈ, ਉਹਨਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ।
ਮੈਂ doctor Kavita, civil surgeon office Fazilka ਤੋਂ ਤੁਹਾਡੇ ਰੂਬਰੂ ਹੋ ਰਹੀ ਹਾਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ, ਸਰਦੀ ਦਾ ਮੌਸਮ ਜਿਹੜਾ ਆ ਗਿਆ ਹੈ, ਇਸ ਦੌਰਾਨ ਆਪਾਂ ਨੂੰ ਖਾਸ ਧਿਆਨ ਜਿਹੜਾ ਹੈਗਾ ਉਹ ਗਰਭਵਤੀ ਔਰਤਾਂ ਦਾ, ਛੋਟੇ ਬੱਚਿਆਂ ਦਾ ਤੇ ਬਜ਼ੁਰਗਾਂ ਦਾ ਖਾਸ ਧਿਆਨ ਰੱਖਣਾ ਹੈ। ਗਰਭਵਤੀ ਔਰਤਾਂ ਵਾਸਤੇ ਇਹ ਹੈ ਕਿ ਪ੍ਰੋਪਰ ਆਪਣੇ ਗਰਮ ਕੱਪੜੇ ਪਾ ਕੇ ਰੱਖਣ ਤਾਂ ਕਿ ਕੋਈ ਪ੍ਰੋਬਲਮ ਨਾ ਹੋਏ। ਨਵ ਜਨਮੇ ਬੱਚਿਆਂ ਨੂੰ ਵੀ ਹਾਈਪੋਥਰਮੀਆ ਦੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਇਸ ਕਰਕੇ ਨਵ ਜਨਮੇ ਬੱਚੇ ਪ੍ਰੋਪਰਲੀ ਕਵਰਡ ਹੋਣ, ਪ੍ਰੋਪਰ ਇੱਕ ਕਮਰੇ ਦੇ ਵਿੱਚ ਉਹਨਾਂ ਨੂੰ ਪ੍ਰੋਪਰ ਜਗ੍ਹਾ ਤੇ ਉਹਨਾਂ ਦਾ ਆਪਾਂ ਦੇਖਭਾਲ ਕਰੀਏ ਤਾਂ ਕਿ ਉਹਨਾਂ ਨੂੰ ਸਰਦੀ ਵਗੈਰਾ, ਖਾਂਸੀ ਜ਼ੁਕਾਮ ਤੋਂ ਬਚਾ ਕੇ ਰੱਖੀਏ।
ਮੈਂ doctor Gurpreet Kaur, district epidemiologist, civil surgeon office Gurdaspur ਤੋਂ। ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਠੰਡ ਵੱਧ ਰਹੀ ਹੈ, ਧੁੰਦ ਵਾਲਾ ਸੀਜ਼ਨ ਹੈ ਤੇ ਆਪਾਂ ਕਹਿੰਦੇ ਕਿ ਆਪਾਂ ਸਹੀ ਟੈਂਪਰੇਚਰ ਦੇ ਅਕੋਰਡਿੰਗ ਰਹਿ ਰਹੇ ਹਾਂ। ਸਾਡੀ ਬੋਡੀ ਦਾ ਟੈਂਪਰੇਚਰ ਸਤਾਈ ਡਿਗਰੀ ਹੋ ਜਾਏ ਤੇ ਉਹਨੂੰ ਆਪਾਂ ਕਹਿੰਦੇ ਹਾਂ ਕਿ ਸੀਵੀਅਰ ਹਾਈਪੋਥਰਮੀਆ, ਬਹੁਤ ਜ਼ਿਆਦਾ ਸਾਡੇ ਬੋਡੀ ਦਾ ਟੈਂਪਰੇਚਰ ਲੋ ਹੋ ਗਿਆ ਹੈ, ਉਸ ਚੀਜ਼ ਦਾ ਧਿਆਨ ਰੱਖਣਾ। ਇਹ ਤੇ ਹੋ ਗਈ ਟੈਂਪਰੇਚਰ ਦੀ ਗੱਲ। ਕੋਲਡ ਵੇਵ ਚੱਲ ਰਹੀ ਹੈ, ਜ਼ਿਆਦਾਤਰ ਜੋ ਹੁੰਦੇ ਨੇ ਮੇਲ ਫੀਮੇਲ ਪ੍ਰੈਫਰ ਕਰਦੇ ਨੇ ਕਿ ਆਪਾਂ ਸਵੇਰੇ ਵਾਕ ਕਰੀਏ, ਉਹ ਸਾਨੂੰ ਅਵੋਇਡ ਕਰਨੀ ਚਾਹੀਦੀ ਹੈ। ਸ਼ੀਤ ਲਹਿਰ ਚੱਲ ਰਹੀ ਹੈ, ਉਸ ਦੇ ਅਕੋਰਡਿੰਗ ਬਾਰਾਂ ਤੋਂ ਪੰਜ ਜੋ ਦਿਨ ਦਾ ਟੈਂਪਰੇਚਰ ਹੁੰਦਾ ਹੈ, ਉਸ ਵੇਲੇ ਸਾਨੂੰ ਸੈਰ ਕਰਨੀ ਚਾਹੀਦੀ ਹੈ।
ਮੈਂ ਡਾਕਟਰ ਰਜਿੰਦਰ ਸ਼ਰਮਾ ਹੁਸ਼ਿਆਰਪੁਰ ਤੋਂ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਸਰਦੀ ਦਾ ਮੌਸਮ ਆ ਚੁੱਕਿਆ ਹੈ ਔਰ ਇਸ ਮੌਸਮ ਦੇ ਵਿੱਚ ਆਪਣੇ ਆਪ ਨੂੰ ਪੂਰੀ ਤਰ੍ਹਾਂ ਦੇ ਨਾਲ ਹਾਈਡਰੇਟ ਕਰਕੇ ਰੱਖੋ, ਕਿਉਂਕਿ ਖੁਸ਼ਕ ਮੌਸਮ ਹੈ ਤਾਂ ਉਸੇ ਕਰਕੇ ਖਾਂਸੀ ਵਗੈਰਾ ਹੋਣ ਦੇ ਚਾਂਸ ਹੁੰਦੇ ਨੇ। ਤਾਂ ਆਪਣੇ ਕੋਲ ਗਰਮ ਪਾਣੀ ਰੱਖੋ, ਕੋਸਾ ਪਾਣੀ ਰੱਖੋ ਔਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਥੋੜ੍ਹਾ ਥੋੜ੍ਹਾ ਸਿਪ ਸਿਪ ਲੈਂਦੇ ਰਹੋ। ਇੱਕ ਅਗਰ ਤੁਹਾਨੂੰ ਸਮੇਂ ਮਿਲੇ ਤਾਂ ਧੁੱਪ ਜ਼ਰੂਰ ਸੇਕੋ ਜਦੋਂ ਵੀ ਮੌਕਾ ਮਿਲੇ, ਔਰ ਛੁੱਟੀ ਵਾਲੇ ਦਿਨ ਅਗਰ ਤੁਸੀਂ ਤੇਲ ਮਾਲਿਸ਼ ਕਰਕੇ ਘੰਟਾ ਦੋ ਘੰਟੇ ਧੁੱਪ ਦਾ ਆਨੰਦ ਮਾਣ ਸਕੋ ਤਾਂ ਇਹ ਸਿਹਤ ਲਈ ਬਹੁਤ ਹੀ ਅੱਛਾ ਰਹੇਗਾ। ਇਸ ਨਾਲ ਵਿਟਾਮਿਨ ਡੀ ਵੀ ਭਰਪੂਰ ਮਾਤਰਾ 'ਚ ਮਿਲੇਗਾ ਔਰ ਵੈਸੇ ਵੀ ਤੁਹਾਡੇ ਖੂਨ ਦਾ ਦੌਰਾ ਸਰੀਰ ਦੇ ਵਿੱਚ ਅੱਛਾ ਰਹੇਗਾ ਔਰ ਸਕਿਨ ਲਈ ਵੀ ਇਹ ਅੱਛਾ ਹੈ।
ਡਾਕਟਰ ਜਨਕ ਰਾਜ ਸਿੰਗਲਾ, ਮਾਨਸਾ। ਜਦੋਂ ਠੰਡ ਵੱਧਦੀ ਹੈ ਤਾਂ ਸਾਡਾ ਜਿਹੜਾ ਸਰੀਰ ਹੁੰਦਾ ਹੈਗਾ, ਇਹ ਜਿਸ ਤਰ੍ਹਾਂ ਹੈ, ਪਹਿਲਾਂ ਗਰਮੀ ਸੀ, ਹੁਣ ਠੰਡ ਹੋਈ, ਇੱਕਦਮ ਜ਼ਿਆਦਾ ਠੰਡ ਹੋਈ, ਉਹਦੇ ਵਿੱਚ ਅਡਾਪਟ ਕਰਨ ਤੇ ਸਰੀਰ ਨੂੰ ਕੁਛ ਸਮਾਂ ਚਾਹੀਦਾ ਹੁੰਦਾ ਹੈ, ਕੁਛ ਟਾਈਮ ਚਾਹੀਦਾ ਹੁੰਦਾ ਹੈ। ਤਾਂ ਸਾਨੂੰ ਜਿਹੜੀ ਡਾਈਟ ਹੈ ਸਾਡੀ, ਪਹਿਲਾਂ ਤਾਂ ਸਾਨੂੰ ਇੱਕ ਨੰਬਰ ਇੱਕ ਡਾਈਟ ਵੱਲ ਧਿਆਨ ਦੇਣਾ ਚਾਹੀਦਾ ਹੈ, ਜਿਹਦੇ ਵਿੱਚ ਸਾਨੂੰ ਜਿਹੜਾ ਹੈ ਵਾਰਮ ਫੂਡਸ ਜਿਹੜੇ ਹੈ ਉਹ ਲੈਣੇ ਚਾਹੀਦੇ ਨੇ, ਬਾਕੀ ਸਿਟਰਸ ਫਰੂਟਸ ਹੈ ਉਹ ਲੈਣੇ ਚਾਹੀਦੇ ਨੇ। ਨੰਬਰ ਦੋ, ਹਾਈਡਰੇਟਡ ਰਹਿਣਾ ਚਾਹੀਦਾ, ਫੁੱਲੀ ਹਾਈਡਰੇਟਡ, ਅੱਠ ਦਸ ਗਲਾਸ ਗਰਮ ਪਾਣੀ ਦੇ ਸਾਰੇ ਦਿਨ 'ਚ ਬਿਲਕੁਲ ਪੀਣੇ ਚਾਹੀਦੇ ਨੇਗੇ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕਿਰਤਰ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਪਟਿਆਲਾ ਤੋਂ ਰਾਓ ਵਰਿੰਦਰ, ਫਾਜ਼ਿਲਕਾ ਤੋਂ ਜਲੇਸ਼ ਠਠਈ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਪਠਾਨਕੋਟ ਤੋਂ ਰਜਨੀਸ਼ ਕੁਮਾਰ, ਫਰੀਦਕੋਟ ਤੋਂ ਤਰਸੇਮ ਕੁਮਾਰ, ਮਾਨਸਾ ਤੋਂ ਜੋਗਿੰਦਰ ਮਾਨ ਅਤੇ ਹੁਸ਼ਿਆਰਪੁਰ ਤੋਂ ਸੰਜੀਵ ਕੁਮਾਰ ਬਖਸ਼ੀ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਗੱਲਬਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਰਾਜੇਸ਼ ਬਾਲੀ।